ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਖੇਡਾਂ ਨੂੰ ਉਤਸ਼ਾਹ ਕਰਨ ਦੇ ਮਕਸਦ ਤਹਿਤ ਜ਼ਿਲ੍ਹਾ 올림픽 ਐਸ਼ਸ਼ਨ ਵੱਲੋਂ ਅੱਪਾਤ ਖੇਡਾਂ ਟੂਰਨਾਮੈਂਟ 23-24 ਸੀਜ਼ਨ ਤਹਿਤ ਜ਼ਿਲ੍ਹਾ ਗੁਰਦਾਸਪੁਰ ਚੌਕੀ ਟੂਰਨਾਮੈਂਟ ਮੁਕਾਬਲੇ ਕਰਵਾਏ ਗਏ। ਉੱਥੇ ਹੀ ਅੱਜ ਦੇ ਫਾਈਨਲ ਮੁਕਾਬਲੇ 'ਚ ਮੁੱਖ ਮਹਿਮਾਨ ਤੌਰ ਤੇ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉੱਥੇ ਹੀ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਸੂਬੇ ਵਿੱਚ ਖੇਡਾਂ ਸੱਭਿਆਚਾਰ ਨੂੰ ਉਤਸ਼ਾਹ ਕਰਨ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੀਆਂ ਦੇ ਦੋ ਸਫਲ ਸੀਜ਼ਨ ਕਰਉਣ ਤੋਂ ਬਾਅਦ ਹੋਣ ਇਹ ਖੇਡਾਂ ਕਰਵਾਈਆਂ ਜਾ ਰਹੀਆਂ ਹਨ ਉਹਨਾਂ ਨੇ ਕਿਹਾ ਕਿ ਅਜਿਹੇ ਯਤਨਾਂ ਸਦਕਾ ਸਾਡਾ ਸੂਬਾ ਪੰਜਾਬ ਬਹੁਤ ਜਲਦ ਖੇਡਾਂ ਦੇ ਖੇਤਰ ਵਿੱਚ ਦੇਸ਼ ਦਾ ਮੋਹਰੀ ਸੂਬਾ ਬਣੇਗਾ ਉੱਥੇ ਹੀ ਮੰਤਰੀ ਪੰਜਾਬ ਕੁਲਦੀਪ ਸਿੰਘ ਢਾਲੀਵਾਲ ਦਾ ਕਹਿਣਾ ਸੀ ਕਿ ਉਹਨਾਂ ਇਸ ਸਫਲ ਖੇਡਾਂ ਲਈ ਆਪਣੇ ਆਖਰੀ ਤਿਆਰੀ ਫੰਡ ਚੋਂ 2 ਲੱਖ ਰੁਪਏ ਦੀ ਗ੍ਰਾਂਟ ਰਾਸ਼ੀ ਜਾਰੀ ਕੀਤੀ ਹੈ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਇਹ 2 ਲੱਖ ਦੀ ਹਾਕੀ ਟੂਰਨਾਮੈਂਟ ਹੋਇਆ ਮਰ ਪਿੰਡੇ ਜਰਵਾਸਪੁਰ ਦਾ ਚਾਂਸ ਜਿਹੜੇ ਅੱਜੋਂ ਵੱਡੀ ਹਾਕੀ ਦੇ ਸਾਡੇ ਬਹੁਤ ਟੌਪ ਦੇ ਨੈਸ਼ਨਲ ਖਿਡਾਰੀ ਸੀਗੇ 올ੰਪੀਅਨ ਸੀਗੇ ਪੁੰਨ ਦਾ ਪਿੰਡ ਸੋ ਹਾਕੀ ਦਾ ਟੂਰਨਾਮੈਂਟ ਹੋਇਆ ਮੌਸਮ ਨੇ ਥੋੜਾ ਜਿਹਾ ਸਾਥ ਛੱਡਿਆ ਪਰ ਸਾਡੇ ਖਿਡਾਰੀਆਂ ਤੇ ਸਾਡੇ ਦਰਸ਼ਕਾਂ ਦੇ ਵਿੱਚ ਬਹੁਤ ਉਤਸ਼ਾਹ ਸਰਦਾ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਪੰਜਾਬ ਅੰਦਰ ਖੇਡਾਂ ਨੂੰ ਤਸ਼ਾਦ ਕਰ ਰਹੀ ਹੈ ਖੇਡਾ ਵਤਨ ਪੰਜਾਬ ਦੀਆਂ ਅਸੀਂ ਪਿਛਲੇ 2 ਸਾਲ ਤੋਂ ਸ਼ੁਰੂ ਕੀਤਾ ਸੋ ਮੈਂ ਅੱਜ ਆਇਆ ਸੀਗਾ ਪੰਨੂ ਸਾਹਿਬ ਨੇ ਬੀਸੀ ਸਾਹਿਬ ਨੇ ਸਦਾ ਦਿੱਤਾ ਸੀਗਾ ਤੇ ਮੈਂ ਕਿਹਾ ਜੂਦ ਆਵਾਂਗੇ ਆਪਣੇ ਮਾਝੇ ਦਾ ਪਿੰਡ ਆ ਕੇ ਬੜਾ ਮੰਨ ਖੁਸ਼ ਹੋਇਆ ਔਰ ਕਲੱਬ ਨੂੰ ਜਿਹੜਾ 2 ਲੱਖ ਰੁਪਈਆ ਮੈਂ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦਿੱਤਾ ਇਹ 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 ਦੇਖ ਕੇ ਮੰਨ ਖੁਸ਼ ਹੋ ਗਿਆ ਇਦਾਂ ਦੀਆਂ ਗਦੌਂਡਾ ਪੰਜਾਬ ਦੇ ਸਾਰੇ ਪੰਜਾਬ ਚ ਅਸੀਂ ਬਣਾਉਣੀਆਂ ਜਿੱਦਾਂ ਦੀ ਇੱਥੇ ਆਪਾਂ ਦੇਖ ਰਹੇ ਹਾਂ ਜੀ ਸਾਡੇ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਦੀ ਰਹਿਨਮਾਈ ਦੇ ਵਿੱਚ ਆਬਾਦ ਕੇ ਟੂਰਨਾਮੈਂਟ ਜਿਲ੍ਹਾ 올림픽 ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਸੀ ਅੱਜ ਉਹਦਾ ਫਾਈਨਲ ਮੈਚ ਹਾਕੀ ਦਾ ਉਹ ਚੱਲਦਾ ਪਿਆ ਉਸ ਤੋਂ ਵੱਲ ਕ੍ਰਿਕਟ ਦੇ ਬੈਡਮਿੰਟਨ ਦੇ ਫਾਈਨਲ ਮੈਚ ਵੀ ਹੋਏ ਸੀਗੇ ਹਜ਼ਾਰਾਂ ਦੀ ਗਿਣਤੀ ਵਿੱਚ ਖਿਡਾਰੀਆਂ ਨੇ ਇਸ ਤੇ ਪਾਰਟਿਸਪੇਟ ਕੀਤਾ ਸਾਡਾ ਇੱਕ ਹੀ ਮਕਸਦ ਸੀਗਾ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਪੱਤਾ ਦਿੱਤਾ ਗਿਆ ਕਿ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਹੈ ਅਸੀਂ ਚਾਹੁੰਦੇ ਹਾਂ ਕਿ ਸਪੋਰਟਸ ਇੱਕ ਇਦਾਂ ਦਾ ਮਾਧਿਅਮ ਹੈ ਜਿਹਦੇ ਰਾਹੀਂ ਆਪਾਂ ਨਸ਼ੇ ਨੂੰ ਖਤਮ ਵੀ ਕਰ ਸਕਦੇ ਹਾਂ ਤੇ ਜਿਹੜਾ ਰੰਗਲਾ ਪੰਜਾਬ ਦਾ ਸਾਡਾ ਸੁਪਨਾ ਹੈ ਉਸ ਵੱਲ ਅਸੀਂ ਤੁਰ ਸਕਦੇ ਹਾਂ ਤੇ ਇੱਕ ਬਹੁਤ ਹੀ ਇੱਕ ਸਾਡਾ ਜਿਹੜਾ ਵਧੀਆ ਇੱਕ ਉਪਰਾਲਾ ਸੀਗਾ ਉਹਦਾ ਅੱਜ ਅੰਤਮ ਫਾਈਨਲ ਮੈਚ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਕਿਡਾਰੀ ਸਾਰੇ ਲੋਕੀ ਬੜੇ ਉਤਸ਼ਾਹ ਨਾਲ ਇੱਥੇ ਬੈਠੇ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਪੋਰਟਸ ਡਿਪਾਰਟਮੈਂਟ ਨੂੰ ਜਿਨ੍ਹਾਂ ਨੇ ਇੱਕ ਸਾਡਾ ਬਣਾਇਆ ਸੀਗਾ ਆਬਾਦ ਕੇ ਟੂਰਨਾਮੈਂਟ ਤੇ ਬਹੁਤ ਹੀ ਸਫਲਤਾ ਮਿਲ ਸਕਦਾ ਹੈ ਥੈਂਕ ਯੂ